ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਸਾਡੇ ਕੋਲ ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ, ਜਿਹੜਾ ਜ਼ਿਲ੍ਹਾ ਲੁਧਿਆਣੇ ਦੇ ਪ੍ਰਧਾਨ ਬੰਟੀ ਘੁਡਾਣੀ ਜੀ ਆਏ ਨੇ। ਕੀ ਮੈਸੇਜ ਆ ਬੰਟੀ ਘੁਡਾਣੀ ਜੀ ਅੱਜ ਤੁਹਾਡਾ ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਵੱਲੋਂ?
ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਗੁਰੂ ਘਰ ਦੇ ਪਹਿਲੇ ਕੀਰਤਨੀਏ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਰਮ ਮਿੱਤਰ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਦਾ ਪੰਜ ਸੌ ਸਤਾਹਠਵਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਜਿਸ ਲਈ ਅਸੀਂ ਬਹੁਤ ਹੀ ਪੰਜਾਬ ਵਿੱਚ ਵੱਡਾ ਉਪਰਾਲਾ ਕਰਦੇ ਹਾਂ। ਸਾਡੀ ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ।
ਇਹ ਕਿੱਥੇ ਮਨਾਇਆ ਜਾ ਰਿਹਾ ਤੁਹਾਡਾ ਜਿਹੜਾ ਪ੍ਰੋਗਰਾਮ?
ਇਹ ਜਿਹੜਾ ਸਾਡਾ ਜੀ ਪੰਜ ਸੌ ਸਤਾਹਠਵਾਂ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ, ਇਸ ਵਾਰ ਹਰ ਸਾਲ ਦੀ ਤਰ੍ਹਾਂ ਅਸੀਂ ਮੰਡੀ ਗੋਬਿੰਦਗੜ੍ਹ ਵਿਖੇ ਸ਼ਹੀਦ ਭਗਤ ਸਿੰਘ ਪਾਰਕ ਵਿੱਚ ਕਰਵਾ ਰਹੇ ਹਾਂ।
ਉੱਥੇ ਕੌਣ ਕੌਣ ਆ ਰਹੇ ਨੇ ਤੁਹਾਡੇ ਜਿਹੜੇ ਕੀਰਤਨੀਏ ਨੇ ਜਾਂ ਤੁਹਾਡੇ ਪ੍ਰਚਾਰਕ ਨੇ, ਕੌਣ ਕੌਣ ਆ ਰਹੇ ਨੇ?
ਉੱਥੇ ਸਾਡੇ ਸੰਤ ਮਹਾਂਪੁਰਖ ਸੰਤ ਸਰਜੀਤ ਸਿੰਘ ਜੀ ਘਨੁੜਕੀ ਸਾਹਿਬ ਵਾਲੇ ਅਤੇ ਹਜ਼ੂਰੀ ਰਾਗੀ ਰਜਿੰਦਰ ਸਿੰਘ ਕੋਮਲ, ਇੰਟਰਨੈਸ਼ਨਲ ਸਿੰਗਰ ਕਮਲ ਖਾਨ, ਸਰਦੂਲ ਸਿਕੰਦਰ ਜੀ ਦੇ ਵਾਈਫ ਅਮਰ ਨੂਰੀ ਜੀ, ਉਹ ਵੀ ਉੱਥੇ ਪਹੁੰਚ ਰਹੇ ਨੇ।
ਹੂੰ
ਐਮ ਪੀ ਮੁਹੰਮਦ ਸਦੀਕ ਜੀ, ਉਹ ਵੀ ਉੱਥੇ ਪਹੁੰਚ ਰਹੇ ਨੇ।
ਮੁਹੰਮਦ ਸਦੀਕ ਜੀ ਨੇ, ਉਹ ਵੀ ਪਹੁੰਚ ਰਹੇ ਨੇ ਤੇ ਸਵਰਗਵਾਸੀ ਸਰਦੂਲ ਸਿਕੰਦਰ ਜਿਹੜੇ ਉੱਘੇ ਕਲਾਕਾਰ ਸੀਗੇ, ਉਹਨਾਂ ਦੀ ਧਰਮ ਪਤਨੀ ਵੀ ਆ ਰਹੀ ਆ।
ਹਾਂਜੀ,
ਇਹ ਬਹੁਤ ਵੱਡਾ ਸਮਾਗਮ ਹੋ ਰਿਹਾ ਫਿਰ ਤਾਂ ਇਹ।
ਹਾਂਜੀ, ਇਹ ਪੰਜਾਬ ਲੈਵਲ ਦਾ ਪੂਰਾ ਵੱਡਾ ਮਹਾਨ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਜੀ।
ਇਹਦੇ ਵਿੱਚ ਟਾਈਮਿੰਗ ਕਿੰਨੀ ਆ ਉਹਦੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਆ?
ਇਹ ਜੀ ਪ੍ਰੋਗਰਾਮ ਆਪਣਾ ਨੌ ਵਜੇ ਤੋਂ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਆਰੰਭ ਹੋਣਗੇ ਅਤੇ ਉਸ ਤੋਂ ਬਾਅਦ ਮਹਾਨ ਕੀਰਤਨ ਦਰਬਾਰ ਚੱਲ ਸ਼ੁਰੂ ਹੋ ਜਾਊਗਾ ਜੀ।
ਆਰੰਭ ਹੋਣਾ ਸ਼ੁਰੂ ਹੋ ਜਾਊ।
ਇਹ ਪ੍ਰੋਗਰਾਮ ਤਿੰਨ ਵਜੇ ਤੱਕ ਚੱਲਦਾ ਰਹੂਗਾ ਜੀ।
ਇਹਦੇ ਵਿੱਚ ਜਿਹੜੇ ਮਤਲਬ ਕਿਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਇਹ ਪ੍ਰੋਗਰਾਮ?
ਇਹ ਇਹਨਾਂ ਦੇ ਆਪਣੇ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਦੇ ਵੈਲਫੇਅਰ ਸੁਸਾਇਟੀ ਦੇ ਜਿਹੜੇ ਪੰਜਾਬ ਪ੍ਰਧਾਨ ਰਜਿੰਦਰ ਸਿੰਘ ਬਿੱਟੂ ਮਿਊਂਸੀਪਲ ਕੌਂਸਲਰ ਨੇ ਅਤੇ ਮੀਤ ਪ੍ਰਧਾਨ ਜੀਤ ਸਿੰਘ ਗੋਰੀਆ ਜੀ ਅਤੇ ਇਹਦੇ ਵਿੱਚ ਤਰਸੇਮ ਸਿੰਘ ਜੀ ਅਤੇ ਸਰਦਾਰਾ ਸਿੰਘ ਅਤੇ ਭੁਪਿੰਦਰ ਸਿੰਘ ਜੀ ਪਟਿਆਲੇ ਤੋਂ, ਇਹਦੇ ਵਿੱਚ ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ।
ਇਹ ਕਿੰਨਵਾਂ ਪ੍ਰੋਗਰਾਮ ਆ?
ਇਹ ਸਾਡਾ ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਕਰਵਾਇਆ ਜਾਂਦਾ ਅਤੇ ਇਸ ਵਾਰ ਇਹ ਸਾਡਾ ਘੱਟੋ ਘੱਟ ਪੰਦਰਵਾਂ ਤੋਂ ਵੀਹਵਾਂ ਪ੍ਰੋਗਰਾਮ ਚੱਲ ਰਿਹਾ ਜੀ।
ਪੰਦਰਾਂ ਤੋਂ ਵੀਹ ਪ੍ਰੋਗਰਾਮ।
ਹਾਂਜੀ।
ਇਹਦੇ ਵਿੱਚ ਸੰਗਤਾਂ ਨੂੰ ਕੀ ਮੈਸੇਜ ਆ? ਤੁਹਾਡੇ ਭਾਈਚਾਰਾ ਆ ਰਿਹਾ ਜਾਂ ਹੋਰ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ ਰਹੀ ਆ?
ਇਹਦੇ ਵਿੱਚ ਜੀ ਨਾਨਕ ਨਾਮ ਲੇਵਾ ਸੰਗਤਾਂ ਵੀ ਆ ਰਹੀਆਂ ਨੇ ਅਤੇ ਸਾਡਾ ਭਾਈ ਮਰਦਾਨਾ ਜੀ ਦਾ ਵੰਸ਼ਜ ਅਤੇ ਉਹਨਾਂ ਦੇ ਪਰਿਵਾਰ ਵੀ ਉੱਥੇ ਪਹੁੰਚਣਗੇ।
ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਭਾਈ ਮਰਦਾਨਾ ਜੀ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਪਹਿਲਾਂ ਤੋਂ ਜਿਹੜੀ ਚੱਲੀ ਆਉਂਦੀ ਆ ਪ੍ਰਥਾ, ਇਹਨਾਂ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ, ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਪੰਜਾਬ ਰਜਿਸਟਰਡ, ਉਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ, ਇਹ ਮੰਡੀ ਗੋਬਿੰਦਗੜ੍ਹ ਵਿਖੇ ਕਰਵਾਇਆ ਜਾ ਰਿਹਾ ਪ੍ਰੋਗਰਾਮ। ਨੌ ਫਰਵਰੀ ਦਿਨ ਐਤਵਾਰ, ਟਾਈਮ ਸਵੇਰੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਜਾਣਗੇ। ਉਸ ਤੋਂ ਬਾਅਦ ਕੀਰਤਨ ਦਰਬਾਰ ਸ਼ੁਰੂ ਹੋ ਜਾਣਾ। ਉਹਦੇ ਵਿੱਚ ਸੰਤ ਮਹਾਂਪੁਰਸ਼ ਵੀ ਆ ਰਹੇ ਨੇ ਤੇ ਰਾਗੀ ਜਥੇ ਵੀ ਆ ਰਹੇ ਨੇ ਤੇ ਹੋਰ ਧਾਰਮਿਕ ਲਾਈਨ ਦੇ ਪ੍ਰੋਗਰਾਮ ਹੋ ਰਹੇ ਨੇ। ਤੇ ਇਹਦੇ ਵਿੱਚ ਕਲਾਕਾਰ ਵੀ ਆ ਰਹੇ ਨੇ, ਕਿਉਂਕਿ ਜਿਹੜੇ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇ ਉਹ ਜ਼ਰੂਰ ਸਾਰੇ ਸ਼ਿਰਕਤ ਕਰਨਗੇ, ਕਿਉਂਕਿ ਇਹ ਸਮਾਗਮ ਜਿਹੜਾ ਹੈ ਇਹ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਪਹੁੰਚਣਾ ਜ਼ਰੂਰੀ ਆ ਉੱਥੇ ਬਾਈ ਜੀ, ਕਿਉਂਕਿ ਗੁਰੂ ਨਾਨਕ ਨਾਮ ਲੇਵਾ ਸੰਗਤ ਦਾ ਜਿਹੜਾ ਵੱਡਾ ਮੈਸੇਜ ਆ ਨਾ, ਉੱਥੇ ਪਹੁੰਚ ਕੇ ਤੁਸੀਂ ਹਰ ਹੀਲੇ ਨਾਲ ਉੱਥੇ ਪਹੁੰਚੋ ਤੇ ਉਹਨਾਂ ਦਾ ਪੂਰਾ ਮਾਣ ਵਧਾਓ, ਕਿਉਂਕਿ ਇਹ ਜਿਹੜੇ ਸਮਾਗਮ ਨੇ ਇਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਨਾਲ ਹੀ ਸੋਹੰਦੇ ਨੇ। ਜਿਹੜਾ ਇਹਨਾਂ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ, ਭਾਈ ਬੰਟੀ ਜੀ ਘੁਡਾਣੀ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸਾਡੇ ਨਾਲ ਅੱਜ ਮਿਲਣਾ ਸਾਨੂੰ ਦੱਸਿਆ ਗਿਆ, ਤਾਂ ਕਰਕੇ ਅਸੀਂ ਇਹ ਪ੍ਰੋਗਰਾਮ ਸੰਗਤਾਂ ਤੱਕ ਜ਼ਰੂਰ ਪਹੁੰਚਾਵਾਂਗੇ। ਸੰਗਤ ਜੀ, ਤੁਸੀਂ ਵਹੀਰਾਂ ਘੱਤ ਕੇ ਨੌ ਫਰਵਰੀ ਦਿਨ ਐਤਵਾਰ ਸਵੇਰੇ ਨੌ ਵਜੇ ਤੋਂ ਤਿੰਨ ਵਜੇ ਤੱਕ ਮੰਡੀ ਗੋਬਿੰਦਗੜ੍ਹ ਪਹੁੰਚਣਾ। ਸਥਾਨ ਬੰਟੀ ਜੀ ਕਿਹੜਾ?
ਇਹ ਜੀ ਗੋਬਿੰਦਗੜ੍ਹ ਆਪਣੇ ਸ਼ਹੀਦ ਭਗਤ ਸਿੰਘ ਪਾਰਕ ਦੇ ਵਿੱਚ ਕਰਵਾਇਆ ਜਾ ਰਿਹਾ।
ਸ਼ਹੀਦ ਭਗਤ ਸਿੰਘ ਪਾਰਕ ਆ ਬਾਈ ਜੀ, ਜਿਹੜੀ ਮੰਡੀ ਗੋਬਿੰਦਗੜ੍ਹ ਦੇ ਵਿੱਚ, ਤੇ ਨਜ਼ਦੀਕ ਕਿੱਥੇ ਕੁ ਪੈਂਦੀ ਆ ਉਹ?
ਇਹ ਨਜ਼ਦੀਕ ਜੀ ਕਲਕੱਤਾ ਮਿੱਲ ਰੋਡ ਦੇ ਕੋਲ ਆ ਜੀ।
ਕਲਕੱਤਾ ਮਿੱਲ ਜਿਹੜੀ ਮਾਡਲ ਟਾਊਨ ਏਰੀਏ 'ਚ ਪੈਂਦੀ ਆ, ਉੱਥੇ ਪਹੁੰਚੋ। ਜਿੰਨੀ ਵੀ ਸੰਗਤ ਨੂੰ ਸਾਡਾ ਮੈਸੇਜ ਜਾਂਦਾ ਉਹ ਗਾਂਹ ਦੀ ਗਾਂਹ ਲਾਓ। ਅਸੀਂ ਇਹਨਾਂ ਦਾ ਜਿਹੜਾ ਮੈਸੇਜ ਸੀਗਾ ਛੋਟਾ ਜਿਹਾ, ਉਹ ਹਰ ਹੀਲੇ ਅਸੀਂ ਸੰਗਤਾਂ ਤੱਕ ਪਹੁੰਚਾਵਾਂਗੇ ਬਾਈ ਜੀ, ਕਿਉਂਕਿ ਇਹ ਜਿਹੜੇ ਵੀ ਸਾਡੇ ਨਾਲ ਪਰਿਵਾਰ ਜੁੜੇ ਹੋਏ ਨੇ ਉਹਨਾਂ ਨੂੰ ਜ਼ਰੂਰ ਮੈਸੇਜ ਦਿਓ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।